Punjab now T V ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਅਤੇ ਅੱਜ ਦੀਆਂ ਮੁੱਖ ਖਬਰਾਂ ਇਸ ਤਰ੍ਹਾਂ ਨੇ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ Majithia ਦੀਆਂ ਮੁਸ਼ਕਿਲਾਂ ਘਟਣ ਦੀ ਥਾਂ ਸਗੋਂ ਹੋਰ ਵੱਧਦੀਆਂ ਨਜ਼ਰ ਆ ਰਹੀਆਂ ਨੇ। ਡਰੱਗ ਮਾਮਲੇ ਦੇ ਵਿੱਚ ਫਸੇ Majithia ਦੀ ਜਾਂਚ ਹੁਣ ਇੱਕ ਹੋਰ ਵੱਡਾ ਖੁਲਾਸਾ ਲੈ ਰਹੀ ਹੈ। ਜਾਣਕਾਰੀ ਮਿਲੀ ਹੈ ਕਿ ਉਹਨਾਂ ਦੇ ਕੋਲ ਇੱਕ ਮੋਬਾਈਲ ਬਰਾਮਦ ਹੋਇਆ ਹੈ, ਜਿਸ ਵਿੱਚ ਖੰਨਾ ਦੇ ਰਹਿਣ ਵਾਲੇ ਜਸਮੀਤ ਸਿੰਘ ਦਾ ਸਿਮ ਜੋ ਹੈ ਉਹ ਵਰਤ ਰਹੇ ਸਨ। ਹੁਣ ਸਵਾਲ ਇਹ ਉੱਠਦਾ ਹੈ ਕਿ Majithia ਦੇ ਕੋਲ ਆਖਿਰਕਾਰ ਜਸਮੀਤ ਸਿੰਘ ਦਾ ਸਿਮ ਕਿਵੇਂ ਪਹੁੰਚਿਆ ਅਤੇ ਸਵਾਲ ਇਹ ਵੀ ਉੱਠਦੇ ਹਨ ਕਿ ਉਹ ਇਹ ਸਿਮ ਕਦੋਂ ਤੋਂ ਵਰਤ ਰਹੇ ਹਨ। ਇਸ ਮਾਮਲੇ 'ਚ ਹੋਰ ਗੰਭੀਰਤਾ ਨਾਲ ਜੇ ਧਿਆਇਆ ਜਾਏ ਤਾਂ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਜਸਮੀਤ ਸਿੰਘ Majithia ਦੀ ਗ੍ਰਿਫਤਾਰੀ ਤੋਂ ਬਾਅਦ ਤੁਰੰਤ ਬਾਅਦ ਹੀ ਕੈਨੇਡਾ ਲਈ ਉਹ ਫਰਾਰ ਹੋ ਗਿਆ। ਇਸ ਦੇ ਨਾਲ ਹੀ ਏਜੰਸੀਆਂ ਇਸ ਗੱਲ ਦੀ ਵੀ ਜਾਂਚ ਕਰ ਰਹੀਆਂ ਨੇ ਕਿ ਇਹ ਸਿਰਫ ਇਤਫਾਕ ਸੀ ਜਾਂ ਫਿਰ ਪੂਰੀ ਯੋਜਨਾ ਸੀ। ਕਰੋਨਾ ਦੌਰਾਨ ਜਸਮੀਤ ਸਿੰਘ ਇੱਕ ਟਰਾਂਸਪੋਰਟ ਕੰਪਨੀ ਦਾ ਵੀ ਇੰਚਾਰਜ ਸੀ ਅਤੇ ਦੂਜੇ ਰਾਜਾਂ ਦੇ ਲੋਕਾਂ ਨੂੰ ਬੱਸ ਰਾਹੀਂ ਉਹ ਆਪਣੀ ਜਗ੍ਹਾ ਤੇ ਭੇਜਣ ਦਾ ਵੀ ਕੰਮ ਕਰਦਾ ਸੀ। ਹੁਣ ਜਾਂਚ ਏਜੰਸੀਆਂ ਇਹ ਵੀ ਦੇਖ ਰਹੀਆਂ ਹਨ ਕਿ ਕਿਤੇ ਕਿਸੇ ਤਰ੍ਹਾਂ ਦੇ ਦਸਤਾਵੇਜ਼ਾਂ ਦੀ ਦੁਰਉਪਯੋਗ ਤਾਂ ਨਹੀਂ ਹੋਇਆ। ਫਿਲਹਾਲ ਜਸਮੀਤ ਦਾ ਪਰਿਵਾਰ ਮੀਡੀਆ ਦੇ ਸਵਾਲਾਂ ਤੋਂ ਬਚਦਾ ਨਜ਼ਰ ਆ ਰਿਹਾ ਹੈ, ਪਰ ਇਸ ਨਵੇਂ ਸਬੂਤ ਨੇ Majithia ਲਈ ਮੁਸ਼ਕਿਲਾਂ ਹੋਰ ਵਧਾ ਦਿੱਤੀਆਂ ਨੇ। ਪੰਜਾਬ ਸਰਕਾਰ ਹੁਣ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਨੂੰ ਰੋਕਣ ਲਈ ਕਾਨੂੰਨ ਲਿਆਉਣ ਦੀ ਤਿਆਰੀ ਕਰ ਰਹੀ ਹੈ। ਇਸ ਸਬੰਧ ਵਿੱਚ ਸਭਾ ਵੀ ਗਠਿਤ ਕੀਤੀ ਗਈ ਹੈ, ਜਿਸ ਵਿੱਚ ਪੰਦਰਾਂ ਮੈਂਬਰੀ ਵਿਸ਼ੇਸ਼ ਕਮੇਟੀ ਦੇ ਅੱਜ ਪਹਿਲੀ ਮੀਟਿੰਗ ਹੋਈ ਸੀ। ਇਸ ਕਮੇਟੀ ਦੇ ਚੇਅਰਮੈਨ ਅਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਡਾਕਟਰ ਇੰਦਰਬੀਰ ਸਿੰਘ ਨਿੱਝਰ ਨੇ ਮੀਟਿੰਗ ਤੋਂ ਬਾਅਦ ਦੱਸਿਆ ਕਿ ਛੇ ਮਹੀਨੇ ਦੇ ਅੰਦਰ ਕਮੇਟੀ ਆਪਣੀ ਰਿਪੋਰਟ ਵਿਧਾਨ ਸਭਾ ਦੇ ਸਪੀਕਰ ਨੂੰ ਸੌਂਪ ਦੇਵੇਗੀ। ਡਾਕਟਰ ਨਿੱਝਰ ਨੇ ਇਹ ਵੀ ਕਿਹਾ ਕਿ ਕਾਨੂੰਨ ਬਣਾਉਣ ਲਈ ਆਮ ਲੋਕਾਂ ਤੋਂ ਵੀ ਸੁਝਾਅ ਮੰਗੇ ਜਾ ਰਹੇ ਨੇ। ਲੋਕ ਆਪਣੀ ਰਾਏ ਈਮੇਲ, WhatsApp ਜਾਂ ਡਾਕ ਦੇ ਰਾਹੀਂ ਵੀ ਭੇਜ ਸਕਦੇ ਨੇ। ਇਸ ਦੇ ਨਾਲ ਹੀ ਦੁਬਾਰਾ ਫੇਰ ਮੀਟਿੰਗ ਕੀਤੀ ਜਾਏਗੀ, ਜਿਸ ਵਿੱਚ ਤੈਅ ਕੀਤਾ ਜਾਏਗਾ ਕਿ ਜੋ ਤੇਰਾਂ ਮੈਂਬਰ ਸ਼ਾਮਿਲ ਹੋਏ ਨੇ ਉਹਨਾਂ ਦਾ ਕੰਮ ਕਿੱਦਾਂ ਰਿਹਾ, ਜਦਕਿ ਅਗਲੀ ਮੀਟਿੰਗ ਦੇ ਵਿੱਚ ਮੰਗਲਵਾਰ ਦੁਪਹਿਰ ਢਾਈ ਵਜੇ ਰੱਖੀ ਗਈ ਹੈ। ਕਮੇਟੀ ਹਰੇਕ ਹਫ਼ਤੇ ਮੀਟਿੰਗ ਕਰਨ ਦੀ ਯੋਜਨਾ ਦੇ ਵਿੱਚ ਹੈ ਅਤੇ ਜੇ ਲੋੜ ਪਈ ਤਾਂ ਇੱਕ ਸਬ ਕਮੇਟੀ ਵੀ ਗਠਿਤ ਕੀਤੀ ਜਾਏਗੀ। ਨਿੱਝਰ ਨੇ ਇਹ ਵੀ ਦੱਸਿਆ ਕਿ ਪੰਜਾਬ ਦੇ ਵਿੱਚ ਕੁੱਲ ਇੱਕ ਸੌ ਸਤਾਰਾਂ ਵਿਧਾਇਕ ਨੇ ਅਤੇ ਜੇਕਰ ਕੋਈ ਵੀ ਵਿਧਾਇਕ ਜਾਂ ਆਮ ਨਾਗਰਿਕ ਆਪਣੇ ਸੁਝਾਅ ਦੇਣਾ ਚਾਹੁੰਦਾ ਹੈ ਤਾਂ ਉਹ ਵੀ ਭੇਜ ਸਕਦਾ ਹੈ। ਉਹਨਾਂ ਕਿਹਾ ਕਿ ਸਰਕਾਰ ਦੀ ਕੋਸ਼ਿਸ਼ ਇਹੀ ਰਹੇਗੀ ਕਿ ਨਵੇਂ ਕਾਨੂੰਨਾਂ ਦੇ ਵਿੱਚ ਪਹਿਲੀ ਵਾਲੀਆਂ ਕੋਈ ਵੀ ਕਮੀਆਂ ਨਾ ਰਹਿਣ ਅਤੇ ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਅੱਗੇ ਜੋ ਹੋ ਚੁੱਕਿਆ ਹੈ ਹੁਣ ਅਸੀਂ ਉਸ ਚੀਜ਼ ਨੂੰ ਦੁਬਾਰਾ ਨਹੀਂ ਹੋਣ ਦੇਵਾਂਗੇ। ਹੁਣ ਦੇਖਣਾ ਇਹ ਹੋਏਗਾ ਕਿ ਇਹ ਜੋ ਕਾਨੂੰਨ ਆ ਰਹੇ ਨੇ ਕਿ ਇਹਨਾਂ ਦੇ ਨਾਲ ਕੋਈ ਬਦਲਾਅ ਨਜ਼ਰ ਆਏਗਾ।
ਹੁਣ ਅਗਲੀ ਖਬਰ ਵੱਲ ਰੁਖ ਕਰਦੇ ਹਾਂ। ਮਾਨਯੋਗ ਸੁਪਰੀਮ ਕੋਰਟ ਦੇ ਹੁਕਮਾਂ ਦੇ ਬਾਵਜੂਦ ਪੰਜਾਬ ਦੇ ਵਿੱਚ ਹਜ਼ਾਰਾਂ ਗਰੀਬ ਪਰਿਵਾਰ ਅਜਿਹੇ ਹਨ ਜੋ ਕਿ ਰਾਸ਼ਨ ਡਿਪੂਆਂ ਤੇ ਮਿਲਣ ਵਾਲੇ ਮੁਫਤ ਅਨਾਜ ਤੋਂ ਵਾਂਝੇ ਨੇ। ਸਰਕਾਰ ਵੱਲੋਂ ਇਹਨਾਂ ਪਰਿਵਾਰਾਂ ਲਈ ਈ ਸ਼ਰਮ ਕਾਰਡ ਤਾਂ ਜਾਰੀ ਕਰ ਦਿੱਤੇ ਗਏ ਨੇ, ਪਰ ਇਹ ਕਾਰਡ ਉਹਨਾਂ ਦੇ ਪੇਟ ਦੀ ਅੱਗ ਨੂੰ ਨਹੀਂ ਬੁਝਾ ਪਾ ਰਹੇ। ਉਹ ਸਿਰਫ ਘਰਾਂ ਦੇ ਵਿੱਚ ਸ਼ੋਅ ਪੀਸ ਬਣ ਕੇ ਰਹਿ ਗਏ ਨੇ। ਫੂਡ ਅਤੇ ਸਪਲਾਈ ਵਿਭਾਗ ਨੇ ਪੰਜਾਬ ਦੇ ਵਿੱਚ ਇੱਕ ਲੱਖ ਪੰਤਾਲੀ ਹਜ਼ਾਰ ਛੇ ਸੌ ਚਾਰ ਪਰਿਵਾਰਾਂ ਲਈ ਈ ਸ਼ਰਮ ਕਾਰਡ ਤਿਆਰ ਕੀਤੇ ਸੀ, ਜੋ ਕਿ ਕੁੱਲ ਚਾਰ ਲੱਖ ਤਰੇਹਠ ਹਜ਼ਾਰ ਤੋਂ ਵੱਧ ਲੋਕਾਂ ਨੂੰ ਕਵਰ ਕਰਦੇ ਹਨ, ਪਰ ਇਹ ਲੋਕ ਅਜੇ ਵੀ ਰਾਸ਼ਨ ਤੋਂ ਵਾਂਝੇ ਨੇ। ਸੁਪਰੀਮ ਕੋਰਟ ਨੇ ਰਿਟ ਨੰਬਰ ਚੁਰਾਨਵੇਂ ਦੋ ਹਜ਼ਾਰ ਬਾਈ ਦੇ ਤਹਿਤ ਉੱਨੀ ਮਾਰਚ ਦੋ ਹਜ਼ਾਰ ਚੌਵੀ ਨੂੰ ਦੇਸ਼ ਭਰ ਦੇ ਮਜ਼ਦੂਰਾਂ ਨੂੰ ਰਾਸ਼ਨ ਸੇਵਾਵਾਂ ਦੇਣ ਦੇ ਨਿਰਦੇਸ਼ ਜਾਰੀ ਕੀਤੇ ਸਨ, ਪਰ ਪੰਜਾਬ 'ਚ ਇਹ ਨਿਰਦੇਸ਼ ਲਾਗੂ ਨਹੀਂ ਹੋ ਰਹੇ। ਆਰਟੀਆਈ ਰਾਹੀਂ ਪ੍ਰਾਪਤ ਜਾਣਕਾਰੀ ਦੇ ਮੁਤਾਬਿਕ ਲੱਖਾਂ ਲੋਕ ਅਜੇ ਵੀ ਰਾਸ਼ਨ ਵੰਡ ਤੋਂ ਬਾਹਰ ਨੇ। ਇਸ ਤੋਂ ਵੀ ਵੱਡੀ ਚਿੰਤਾ ਦੀ ਗੱਲ ਇਹ ਹੈ ਕਿ ਅਜੇ ਤੱਕ ਸਿਰਫ ਸੱਤਰ ਫੀਸਦੀ ਪਰਿਵਾਰ ਇਹੋ ਜਿਹੇ ਨੇ ਜਿਨ੍ਹਾਂ ਨੇ ਈ ਕੇ ਵਾਈ ਸੀ ਕਰਵਾਈ ਹੈ। ਹੁਣ ਕੇਂਦਰ ਸਰਕਾਰ ਨੇ ਪੰਜਾਬ ਨੂੰ ਸਪਸ਼ਟ ਕਰ ਦਿੱਤਾ ਹੈ ਕਿ ਗਿਣਤੀ ਅਤੇ ਯੋਗਤਾ 'ਚ ਪਾਰਦਰਸ਼ਿਤਾ ਲਿਆਈ ਜਾਵੇ, ਨਹੀਂ ਤਾਂ ਨਵੇਂ ਰਾਸ਼ਨ ਕਾਰਡਾਂ ਲਈ ਅਨਾਜ ਨਹੀਂ ਦਿੱਤਾ ਜਾਏਗਾ। ਪਰ ਹੁਣ ਦੇਖਣਾ ਇਹ ਹੋਏਗਾ ਕਿ ਪੰਜਾਬ ਸਰਕਾਰ ਸੁਪਰੀਮ ਕੋਰਟ ਦੇ ਇਹਨਾਂ ਹੁਕਮਾਂ ਨੂੰ ਮੰਨਦੀ ਹੈ ਜਾਂ ਇਹਨਾਂ ਦੇ ਉੱਤੇ ਕਿਹੜੇ ਹੁਕਮ ਲਾਗੂ ਕਰਦੀ ਹੈ। ਜੁੜੇ ਰਹੋ Punjab Now TV ਦੇ ਨਾਲ, ਫਿਰ ਮਿਲਾਂਗੇ ਵੱਡੀਆਂ ਖਬਰਾਂ ਦੇ ਨਾਲ।